ਵੀਰੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਭ ਤੋਂ ਪਹਿਲਾਂ ਕਮੈਂਟਾਂ ਦੇ ਵਿੱਚ ਬਾਈ ਨੂੰ ਵਧਾਈਆਂ ਦੇ ਦਿਓ, ਬਾਈ ਦਵਿੰਦਰ ਜੀ ਨੂੰ। ਵਧਾਈਆਂ ਕਿਸ ਚੀਜ਼ ਦੀਆਂ ਨੇ, ਮੈਂ ਤੁਹਾਡੇ ਨਾਲ ਪੂਰੀ ਗੱਲ ਸਾਂਝੀ ਕਰਦਾ। ਆਪਾਂ ਗਿਆਰਾਂ ਜੁਲਾਈ ਨੂੰ ਇੱਕ ਬੁਕਿੰਗ ਸਕੀਮ ਚਲਾਈ ਸੀ ਵੀ ਜਿਹੜੇ ਵੀ ਵੀਰ rotavator ਦੀ ਬੁਕਿੰਗ ਕਰਾਉਂਦੇ ਆ, ਉਹਨਾਂ ਨੂੰ ਆਪਾਂ ਆਪਣੀ ਖੁਸ਼ੀ ਦੇ ਨਾਲ ਕਿਸੇ ਵੀ ਇੱਕ ਵੀਰ ਨੂੰ rotavator ਦੇਵਾਂਗੇ। ਉਹ ਬੁਕਿੰਗ ਦੇ ਹੋਰ ਕੀ ਕੀ ਫਾਇਦੇ ਨੇ, ਡਿਟੇਲ ਦੇ ਵਿੱਚ ਸੁਣ ਲਿਓ, ਕਿਉਂਕਿ ਆਪਾਂ ਐਤਕੀ ਅਗਸਤ ਮਹੀਨੇ ਦੇ ਵਿੱਚ ਵੀ ਜਿੰਨੀਆਂ ਬੁਕਿੰਗਾਂ ਹੋਣਗੀਆਂ ਉਹਨਾਂ ਵੀਰਾਂ ਵਾਸਤੇ ਵੀ ਆਪਾਂ ਇਹ ਚੀਜ਼ ਦੇਵਾਂਗੇ। ਤੁਸੀਂ ਹਜ਼ਾਰ ਰੁਪਇਆ ਪੇ ਕਰਕੇ ਕੰਪਨੀ ਦੇ ਸਕੈਨਰ ਦੇ ਉੱਤੇ ਬੁਕਿੰਗ ਕਰਾਉਣੀ ਹੈ। ਕਿੰਨੇ ਫੁੱਟਾ ਤੁਸੀਂ rotavator ਲੈਣਾ, ਕਿਹੜੇ tractor ਤੇ ਚੱਲਣਾਗਾ, ਕਿਹੜਾ ਤੁਹਾਡਾ ਪਿੰਡ ਹੈਗਾ, ਇਹ ਚੀਜ਼ਾਂ ਦੀ ਤੁਸੀਂ ਜਾਣਕਾਰੀ ਸਾਡੇ ਨਾਲ WhatsApp ਦੇ ਮਾਧਿਅਮ ਦੇ ਰਾਹੀਂ ਸਾਂਝੀ ਕਰਨੀ ਆ। ਤੇ ਇਹਦੇ ਵਿੱਚ ਤੁਹਾਨੂੰ ਬੈਨੀਫਿਟ ਕੀ ਕੀ ਮਿਲਣਗੇ? ਸਭ ਤੋਂ ਪਹਿਲਾ ਬੈਨੀਫਿਟ ਇਹ ਆ ਗਿਆ ਵੀ ਅੱਜ ਦੀ ਡੇਟ ਦੇ ਵਿੱਚ ਸਾਡੇ rotavator ਦਾ ਜੋ ਰੇਟ ਹੈਗਾ ਅੱਠ ਫੁੱਟੇ ਦਾ, ਨੌ ਫੁੱਟੇ ਦਾ, ਦਸ ਦਾ ਤੇ ਬਾਰਾਂ ਦਾ, ਤੁਹਾਨੂੰ ਉਹੀ ਰੇਟ ਤਕਰੀਬਨ ਦੋ ਸਾਲਾਂ ਵਾਸਤੇ ਮਿਲੂਗਾ। ਤੁਸੀਂ ਅੱਜ ਬੁਕਿੰਗ ਕਰਾ ਕੇ ਜਦੋਂ ਵੀ ਤੁਸੀਂ rotavator ਲਾਓਗੇ ਤੁਹਾਡੇ ਵਾਸਤੇ ਰੇਟ ਇਹੀ ਰਹੂਗਾ, ਬੇਸ਼ੱਕ ਅੱਗੇ ਜਾ ਕੇ ਰੇਟ ਵਧੀ ਜਾਵੇ ਘਟੀ ਜਾਵੇ। ਜੇ ਤਾਂ ਘਟਿਆ ਚਲੋ ਘੱਟ ਦੇ ਵਿੱਚ ਤਾਂ ਤੁਹਾਨੂੰ ਦੇਵਾਂਗੇ, ਵਧੇ ਤੋਂ ਤੁਹਾਡੇ ਵਾਸਤੇ ਵਧਾਉਂਦੇ ਨਹੀਂ। ਉਦੋਂ ਬਾਅਦ ਅਗਲਾ ਬੈਨੀਫਿਟ ਕੀ ਹੈ ਵੀ ਜੇ ਤੁਸੀਂ rotavator ਨਹੀਂ ਵੀ ਲੈਣਾ, ਤੁਹਾਨੂੰ rotavator ਕੋਈ ਪੁਰਾਣਾ ਮਿਲ ਗਿਆ ਜਾਂ ਤੁਹਾਨੂੰ ਕੋਈ ਹੋਰ rotavator ਪਸੰਦ ਆ ਗਿਆ, ਤਾਂ ਤੁਸੀਂ rotavator ਨਹੀਂ ਲੈਣਾ, ਤਾਂ ਜਿਹੜਾ ਤੁਸੀਂ ਹਜ਼ਾਰ ਰੁਪਏ ਦੀ ਬੁਕਿੰਗ ਸਾਨੂੰ ਕਰਵਾਈ ਆ, ਇਸ ਹਜ਼ਾਰ ਰੁਪਏ ਦਾ ਜੇ ਤੁਸੀਂ rotavator ਦਾ ਬਲੇਡ ਲੈਂਦੇ ਹੋ ਤਾਇਓ ਕੰਪਨੀ ਦਾ, ਚਾਹੇ ਸੁਪਰ ਸੀਡਰ ਦਾ ਬਲੇਡ ਆ, ਚਾਹੇ ਮਾਸੀਓ ਦੇ rotavator ਦਾ ਬਲੇਡ ਆ, ਚਾਹੇ ਐਲ ਟਾਈਪ ਬਲੇਡ ਆ rotavator ਦਾ, ਚਾਹੇ ਐਲ ਸੀ ਟਾਈਪ ਬਲੇਡ ਆ, ਤਾਂ ਕੁਝ ਵੀ ਤੁਸੀਂ ਲਾਓਗੇ ਤਾਂ ਤੁਹਾਡਾ ਉਹ ਹਜ਼ਾਰ ਰੁਪਇਆ ਉਸ ਬਿੱਲ ਦੇ ਵਿੱਚੋਂ ਮਾਈਨਸ ਹੋ ਜਾਊਗਾ। ਜੇ ਤੁਸੀਂ ਬਲੇਡ ਵੀ ਨਹੀਂ ਲੈਣੇ, ਤੁਹਾਨੂੰ ਕੋਈ ਪੀਟੀਓ ਸ਼ਾਫਟ ਚਾਹੀਦੀ ਆ, ਤੁਹਾਨੂੰ ਕੋਈ rotavator ਦਾ ਸਾਈਡ ਗੇਅਰ ਚਾਹੀਦਾ, ਐਨੀਥਿੰਗ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਤਾਂ ਤੁਹਾਡਾ ਉਹ ਹਜ਼ਾਰ ਰੁਪਇਆ ਉਸ ਚੀਜ਼ ਦੇ ਵਿੱਚ ਐਡਜਸਟ ਹੋ ਜਾਊਗਾ। ਤੇ ਅਗਲੀ ਜਿਹੜੀ ਗੱਲ ਆ ਵੀ ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ ਇੱਕ ਮਹੀਨੇ ਦੇ ਵਿੱਚ, ਉਹਨਾਂ ਸਾਰੀਆਂ ਬੁਕਿੰਗਸ ਦੇ ਵਿੱਚੋਂ ਕਿਸੇ ਇੱਕ ਵੀਰ ਦੀ ਆਪਾਂ ਬੁਕਿੰਗ ਵਾਲੀ ਸਲਿੱਪ ਚੱਕਾਂਗੇ। ਉਹ ਜਿਹੜੇ ਵੀ ਵੀਰ ਦੀ ਬੁਕਿੰਗ ਵਾਲੀ ਸਲਿੱਪ ਉਹ ਚੱਕੀ ਗਈ, ਉਹਦਾ ਨਾਮ ਕੈਮਰੇ ਦੇ ਉੱਤੇ ਸ਼ੋਅ ਕਰਾਂਗੇ ਤੇ ਉਸ ਵੀਰ ਨੂੰ ਇੱਕ ਅੱਠ ਫੁੱਟਾ rotavator ਅਸੀਂ ਆਪਣੀ ਖੁਸ਼ੀ ਦੇ ਨਾਲ ਗਿਫਟ ਕਰਾਂਗੇ। ਸੋ ਜਿਹੜਾ ਜੁਲਾਈ ਮਹੀਨੇ ਦੇ ਵਿੱਚ ਬੁਕਿੰਗਾਂ ਹੋਈਆਂ ਸੀ, ਉਸ ਬੁਕਿੰਗਸ ਦੇ ਵਿੱਚੋਂ ਬਾਈ ਦੀ ਸਲਿੱਪ ਚੱਕੀ ਗਈ ਸੀ। ਤੁਸੀਂ ਇੱਕ ਅਗਸਤ ਨੂੰ ਲਾਈਵ ਦੇ ਵਿੱਚ ਵੇਖਿਆ ਹੋਣਾ।
ਕੰਮ।
ਠੀਕ ਹੈ, ਦੇਖਦੇ ਆ ਕਿਹਦੇ ਕੋਲੇ ਜਾਂਦਾ ਹੈਗਾ।
ਚਲੋ ਜੀ, ਨੇੜੇ ਲੈ ਜਾ।
ਅੱਠ ਫੁੱਟਾ rotavator Prime Agritech ਦਾ ਆਪਣਾ ਅਰਥ ਮਾਡਲ ਹੈਵੀ ਵਾਲਾ।
ਲਓ ਜੀ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਦਵਿੰਦਰ ਸਿੰਘ।
ਦਵਿੰਦਰ ਸਿੰਘ ਗੁਰਦਾਸਪੁਰ। ਸੋ ਉਸ ਚੀਜ਼ ਦੀ ਪਾਰਟੀ ਬਾਈ ਕੰਨੀ ਹੋ ਗਈ। ਇਸ ਚੀਜ਼ ਦੀਆਂ ਮੈਂ ਕਹਿ ਰਿਹਾ ਸੀ ਵੀ ਬਾਈ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਦੇ ਦਿਓ।
ਹਾਂਜੀ। ਨਹੀਂ,
ਦਵਿੰਦਰ ਬਾਈ, ਸਤਿ ਸ਼੍ਰੀ ਅਕਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ। ਤੇ ਆਪਣਾ ਪਿੰਡ ਤੇ ਐਡਰੈਸ ਵਗੈਰਾ ਦੱਸੋ ਆਪਣੇ ਵੀਰਾਂ ਨੂੰ ਸਾਰਿਆਂ ਨੂੰ।
ਆਪਣਾ ਡੇਰਾ ਬਾਬਾ ਨਾਨਕ ਸ਼ਹਿਰ 'ਚ, ਉਹਦੇ ਕੋਲ ਹੀ ਦੋ ਤਿੰਨ ਕਿਲੋਮੀਟਰ ਦੇ ਬੱਲ ਪਿੰਡ ਆ ਜੀ।
ਜੀ ਜੀ।
ਹਾਂਜੀ
ਤੇ ਜਦੋਂ ਤੁਸੀਂ ਇਹ ਬੁਕਿੰਗ ਕਰਵਾਈ ਸੀ ਤਾਂ ਕੀ ਸੋਚ ਕੇ ਬੁਕਿੰਗ ਕਰਵਾਈ ਸੀ ਬਾਈ?
ਹਾਂਜੀ ਹਾਂਜੀ। ਹਾਂ, ਮੈਂ ਯਾਨੀ ਮਨ 'ਚ ਇਹ ਸੋਚਿਆ ਵੀ ਚਲੋ ਆਪਾਂ ਕਿਹਨਾਂ ਲਈਦਾ, ਇੱਕ ਸੁਪਰ ਸੀਡਰ ਦੇ ਫਾਲੇ ਚਾਹੀਦੇ ਸੀ ਆਪਾਂ ਨੂੰ।
ਠੀਕ ਹੈ ਜੀ।
ਅਤੇ ਮੈਂ ਚਲੋ ਵੀ ਆਪਾਂ ਸੁਪਰ ਸੀਡਰ ਦੇ ਫਾਲੇ ਲੈਣੇ ਆ ਅਤੇ ਆਪਾਂ ਹਜ਼ਾਰ ਰੁਪਇਆ ਯਾਨੀ ਵੀ ਉਹ ਡਰਾ 'ਚ ਪਾ ਬੁਕਿੰਗ ਬੁਕਿੰਗ ਕਰਾ ਕੇ ਵੇਖ ਲੈਂਦੇ ਹਾਂ।
ਬੁਕਿੰਗ ਬੁਕਿੰਗ ਕਰਵਾ ਦਈਏ ਵੀ। ਹਾਂ,
ਅਤੇ ਉਹ ਜਦੋਂ ਫਾਲਿਆਂ ਵਾਲਾ ਜਿਹੜਾ ਸੀ ਉਹ ਡਰਾ ਅਤੇ ਮੇਰੇ ਕੋਲ ਉਦੋਂ ਪੇਮੈਂਟ ਨਹੀਂ ਪਾਈ ਗਈ ਵੀ ਜਾਣੀ ਮੈਂ ਬਿਜੀ ਸੀ ਕਿਤੇ।
ਠੀਕ ਠੀਕ ਠੀਕ। ਉਹ ਵੀਹ ਤਰੀਕ ਨੂੰ ਆਪਾਂ ਫਾਲੇ ਕੱਢਤੇ ਸੀ।
ਅਤੇ ਹਾਂਜੀ ਹਾਂਜੀ, ਉਹ ਤੁਸੀਂ ਡਰਾ ਕੱਢਤਾ।
ਹਾਂ
ਉਹ ਤੋਂ ਬਾਅਦ ਉਨੱਤੀ ਤਰੀਕ ਨੂੰ ਮੈਂ ਫੇਰ ਤੁਹਾਡੇ ਯਾਨੀ ਵੀ ਪੇਜ ਓਪਨ ਹੋਇਆ ਅਤੇ ਦੇਖਦੇ ਦੇਖਦੇ ਵੀਡੀਓ ਮਨ 'ਚ ਆਇਆ ਵੀ ਮੈਂ ਤਾਂ ਫਾਲਿਆਂ ਲਈ ਚਲੋ ਪੇਮੈਂਟ ਕਰਕੇ ਨਾਲੇ ਕਿਸਮਤ ਅਜਮਾ ਕੇ ਵੇਖ ਲੈਂਦੇ ਡਰਾ 'ਚ।
ਹਾਂ, ਵੀ ਨਹੀਂ ਤਾਂ ਉਹ ਹਜ਼ਾਰ ਰੁਪਈਆ ਫਾਲਿਆਂ ਦੇ ਵਿੱਚ ਐਡਜਸਟ ਹੋ ਹੀ ਜਾਣਾਗਾ।
ਹਾਂਜੀ, ਨਹੀਂ ਤਾਂ ਉਹ ਹਜ਼ਾਰ ਰੁਪਇਆ ਆਪਣਾ ਵੀ ਉੱਧਰ ਐਡਜਸਟ ਹੋ ਜਾਣਾ, ਵੀ ਉਹ ਆਪਣਾ ਜਾਣਾ ਤਾਂ ਹੈ ਨਹੀਂ ਵੇਸਟ।
ਹਾਂ ਹਾਂਜੀ। ਹੂੰ।
ਅਤੇ ਮੈਂ ਉਨੱਤੀ ਤਰੀਕ ਨੂੰ ਯਾਨੀ ਵੀ ਉਹ ਸੈਂਡ ਕਰਤੇ, ਤੁਹਾਨੂੰ ਸਕਰੀਨਸ਼ੋਟ ਭੇਜਤਾ, ਸਲਿੱਪ ਮੇਰੇ ਕੋਲ ਪਹੁੰਚ ਗਈ।
ਤੇ ਬੁਕਿੰਗ ਸਲਿੱਪ ਤੁਹਾਡੇ ਕੋਲੇ ਆ ਗਈ। ਹਾਂ ਹਾਂ।
ਅਤੇ ਉਸ ਤੋਂ ਉਦੋਂ ਯਾਨੀ ਵੀ ਜਦੋਂ ਇੱਕ ਤਰੀਕ ਨੂੰ ਕਾਲ ਗਈ ਅਤੇ ਤੁਹਾਡੇ ਕੰਨੀ ਫੋਨ ਆਇਆ ਵੀ ਬਾਈ ਜੀ ਤੁਹਾਡੇ ਵੱਲ ਵਧਾਈ ਬਣ ਗਈ ਹੈ, ਤੁਹਾਡਾ rotavator ਨਿਕਲ ਆਇਆ।
ਤੇ ਜਦੋਂ ਇੱਕ ਤਰੀਕ ਨੂੰ ਕਾਲ ਗਈ। ਹਾਂ ਹਾਂ,
ਯਾਨੀ ਵੀ ਮਨ ਦੇ ਵਿੱਚ ਇੰਨੀ ਖੁਸ਼ੀ ਵੀ ਕਹਿ ਨਹੀਂ ਸਕਦੇ ਵੀ ਉਹਦੇ ਲਈ ਸ਼ਬਦ ਖਤਮ ਹੋ ਜਾਂਦੇ ਆ।
ਠੀਕ, ਕਿਆ ਬਾਤ ਹੈ
ਅਤੇ ਉਸ ਤੋਂ ਬਾਅਦ ਯਾਨੀ ਵੀ ਤੁਹਾਡੇ ਨਾਲ ਗੱਲ ਹੋਈ, ਤੁਸੀਂ ਦੱਸਿਆ ਵੀ ਤੁਹਾਡੇ ਕੰਨੀ ਵਧਾਈਆਂ ਹੋ ਗਈਆਂ ਨੇ।
ਜੀ।
ਅਤੇ ਕਦੀ ਸੋਚਿਆ ਵੀ ਨਹੀਂ ਸੀ ਵੀ ਮੰਨ ਲਓ ਵੀ ਇੰਨੀਆਂ ਡੱਬਾ ਪੂਰਾ ਪਰਚੀਆਂ ਦੇ ਵਿੱਚੋਂ ਵੀ ਮੰਨ ਲਓ ਵੀ ਆਪਣੀ ਪਰਚੀ ਚੁੱਕੀ ਜਾਊਗੀ।
ਹੂੰ,
ਉਹ ਗੱਲ ਜਿੰਨੀ ਵਾਰੀ ਵੀ ਵੀਡੀਓ ਕੱਢ ਕੇ ਵੇਖਦੇ ਹਾਂ, ਉਹ ਗੱਲ ਦਾ ਯਕੀਨ ਨਹੀਂ ਹੁੰਦਾ ਵੀ ਵਾਕਈ ਕਿਹਨਾਂ ਲਈਦਾ ਲਾਈਵ ਵੀਡੀਓ ਦੇ ਵਿੱਚ ਆਪਣੀ ਪਰਚੀ ਆਈ ਆ।
ਹੈ ਹੀ ਹੈ।
ਵੀ ਮਨ ਨੂੰ ਯਾਨੀ ਵੀ ਹਰ ਵਾਰੀ ਹੁੰਦਾ ਵੀ ਨਹੀਂ ਜੀ ਆਪਣੀ ਨਹੀਂ, ਪਰ ਫਿਰ ਵੀ ਯਾਨੀ ਵੀ ਉਹ ਵੀਡੀਓ ਵੇਖ ਕੇ ਲਾਈਵ, ਹਾਂਜੀ, ਵੀ ਆਪਣੀ ਕਿਸਮਤ ਜਾਗੀ।
ਹਾਂ, ਉਹ ਤਾਂ ਕਨਫਰਮ ਹੀ ਹੈ ਹੁਣ ਤਾਂ।
ਬਾਕੀ ਗੁਰੂ ਸਾਹਿਬ ਦੀ ਕਿਰਪਾ ਵਾ, ਹੋਣਾ ਸਾਰਾ ਕੁਛ ਉਹਨਾਂ ਦੀ ਰਜ਼ਾ ਨਹੀਂ ਹੁੰਦਾ ਵਾ।
ਹੂੰ ਹੂੰ, ਉਹਨਾਂ ਦੀ ਰਜ਼ਾ ਦੇ ਨਾਲ। ਤੇ ਹਾਂ ਜਾਣਾ, ਹਾਂ
ਜਿਹੜਾ ਜੋ ਵੀ rotavator ਇੱਥੋਂ ਦਾ ਬਣਿਆ ਸਾਡੇ ਘਰੇ ਜਾਣਾ ਸੀ, ਤੁਹਾਨੂੰ ਗੁਰਪ੍ਰੀਤ ਵੀਰ ਜੀ ਨੂੰ ਤੁਹਾਨੂੰ ਮਿਲਣਾ ਸੀ ਉਹਦਾ।
ਹਾਂ, ਆਪਣਾ ਮੇਲ ਹੋਣਾ ਸੀ ਇਹਦੇ ਜ਼ਰੀਏ।
ਹਾਂਜੀ ਹਾਂਜੀ।
ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ ਦਵਿੰਦਰ ਬਾਈ ਵੀ ਕਿਹੜੀ ਚੀਜ਼ ਤੁਹਾਨੂੰ ਮਤਲਬ ਵਧੀਆ ਲੱਗੀ, ਜੋ ਵੀ ਅਸੀਂ ਸਿਸਟਮ ਆਪਦੇ ਵੱਲੋਂ ਨੀਟ ਐਂਡ ਕਲੀਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਕਿਉਂਕਿ ਚਾਹੇ ਅਮਾਊਂਟ ਉਹ ਹਜ਼ਾਰ ਰੁਪਈਆ ਬੜਾ ਨੋਮੀਨਲ ਜਾਂ ਕੋਈ ਬਾਹਲਾ ਨਹੀਂ ਆਪਾਂ ਕਹਿ ਸਕਦੇ ਕਿਸੇ ਵੀ ਬੰਦੇ ਵਾਸਤੇ ਨਾ, ਲੱਖ ਰੁਪਏ ਦੀ ਚੀਜ਼ ਅਗਲੇ ਨੇ ਲੈਣੀ ਹੁੰਦੀ ਹੈ ਜਦੋਂ ਤਾਂ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਇਹ ਨਾ ਜਾਵੇ ਵੀ ਯਾਰ ਕੋਈ ਇਹਨਾਂ ਨੇ ਹੇਰਾਫੇਰੀ ਕੀਤੀ ਹੋਊ ਜਾਂ ਕੋਈ ਆਪਦੇ ਨੇੜਲੇ ਬੰਦੇ ਨੂੰ, ਜਾਂ ਮਤਲਬ ਵੀ ਮੈਂ ਇਸ ਚੀਜ਼ ਤੋਂ ਚੱਲਦਾ ਵੀ ਆਪਣੇ ਜਿਹੜੇ ਭਰਾ ਨੇ ਜਿਨ੍ਹਾਂ ਨਾਲ ਮੋਹ ਪ੍ਰੇਮ ਆ ਹਨਾ, ਵੀ ਉਹ ਸੌ ਪਰਸੈਂਟ ਉਹ ਸੰਤੁਸ਼ਟ ਹੋਣ ਉਸ ਚੀਜ਼ ਤੋਂ, ਠੀਕ ਹੈ, ਕਿਉਂਕਿ ਉਹਨਾਂ ਦੀ ਸੰਤੁਸ਼ਟੀ ਜ਼ਰੂਰੀ ਹੈ।
ਅਤੇ ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਠੀਕ ਲੱਗਿਆ ਸਾਡਾ ਸਿਸਟਮ ਵੀ ਕਿਸੇ ਪ੍ਰਕਾਰ ਦੀ ਕੋਈ ਸਾਨੂੰ ਇਹਦੇ ਵਿੱਚ ਕੋਈ ਤਬਦੀਲੀ ਤੁਹਾਡੇ ਮਨ ਦੇ ਵਿੱਚ ਹੋਵੇ, ਜਾਂ ਵੀਰੋ ਤੁਹਾਡੇ ਵੀ ਮਨ ਦੇ ਵਿੱਚ ਹੋਵੇ ਵੀ ਯਾਰ ਸਾਨੂੰ ਆਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਿਹਤਰ ਕਰਨੀਆਂ ਚਾਹੀਦੀਆਂ ਨੇ, ਵੀ ਇੱਦਾਂ ਕਰਨਾ ਚਾਹੀਦਾ, ਕੋਈ ਗੱਲ ਹੋਵੇ ਇੱਦਾਂ ਦੀ।
ਤੁਹਾਨੂੰ ਲੱਗ
ਦੇਖੋ ਜੀ, ਇਹਦੇ ਵਿੱਚ ਦੋ ਜਿਹੜੇ ਤੁਸੀਂ ਕੰਮ ਕੀਤੇ ਉਹ ਤਾਂ ਬਹੁਤ ਹੀ ਵਧੀਆ ਵੀ ਇੱਕ ਤਾਂ ਮੰਨ ਲਓ ਵੀ ਹਜ਼ਾਰ ਰੁਪਇਆ ਜਿਹੜਾ ਵੀ ਜਿਹੜਾ ਵੀ ਕੋਈ ਕਿਸਾਨ ਭਰਾ ਪਾਉਂਦਾ ਵਾ ਅਤੇ ਉਹ ਕਿਹਨਾ ਲਈਦਾ ਵੀ ਉਹਦਾ ਐਡਜਸਟਮੈਂਟ ਹੋਊਗਾ ਵੀ ਸਾਡੇ ਕੋਲ ਕੋਈ ਵੀ ਸਮਾਨ ਲੈਂਦਾ ਵਾ ਵੀ ਉਹ ਹਜ਼ਾਰ ਇਹ ਨਹੀਂ ਵੀ ਨਜਾਇਜ਼ ਜਾਊਗਾ ਉਹਦਾ ਵੀ ਮੈਂ ਹਜ਼ਾਰ ਰੁਪਇਆ ਪਾ ਤਾ ਅਤੇ ਮੈਂ।
ਹੂੰ ਹੂੰ ਹਾਂ, ਉਹ ਉਹਦਾ ਸੇਫ ਪਿਆ ਉਹ ਤਾਂ, ਉਹ ਖਤਮ ਨਹੀਂ ਹੋਇਆ ਉਹਦਾ।
ਹਾਂਜੀ, ਵੀ ਉਹ ਮੰਨ ਲਓ ਵੀ ਦੋ ਸਾਲ ਤੱਕ ਕੋਈ ਵੀ ਸਮਾਨ ਤੁਹਾਡੇ ਕੋਲ ਲੈਂਦਾ ਵਾ ਅਤੇ ਉਹਦੇ ਵਿੱਚ ਐਡਜਸਟ ਹੋ ਸਕਦਾ ਵਾ।
ਹਾਂ, ਨਹੀਂ, ਇੱਕ ਚੀਜ਼ ਹੋਰ ਆ ਬਈ, ਜਿਹੜਾ rotavator ਦੀ ਰੇਟ ਦੀ ਗੱਲ ਹੈ ਉਹ ਦੋ ਸਾਲ ਤੱਕ ਹੈ, ਪਰ ਜਿਹੜਾ ਉਹ ਹਜ਼ਾਰ ਰੁਪਈਆ ਤਾਂ ਤੁਸੀਂ ਪੂਰੀ ਉਮਰ ਦੇ ਵਿੱਚ ਕਦੋਂ ਮਰਜ਼ੀ ਕਰ ਲਓ।
ਹਾਂਜੀ ਹਾਂਜੀ।
ਹਾਂ, ਉਹ ਉਹਦੇ ਵਿੱਚ ਦੋ ਸਾਲ ਦੀ ਵੀ ਵੈਲਿਡਿਟੀ ਨਹੀਂ।
ਅੱਛਾ ਜੀ, ਉਹ ਅੱਛਾ ਜੀ, ਉਹਦੀ ਲਾਈਫ ਲੰਬੀ ਹੈ।
ਹਾਂ, ਉਹ ਲਾਈਫ ਲੰਮੀ ਹੈ ਉਹਦੀ, ਉਹ ਅਗਲੇ ਦਾ ਹਜ਼ਾਰ ਸਾਡੇ ਕੋਲੇ ਜਮ੍ਹਾਂ ਪਿਆ, ਉਹ ਕਦੋਂ ਵੀ ਉਹ ਕਰ ਸਕਦਾ।
ਠੀਕ ਠੀਕ ਹੈ। ਉਹ ਤਾਂ ਫਿਰ ਵੈਲਿਡਿਟੀ ਅਨਲਿਮਟਿਡ ਟਾਈਮ ਹੈ।
ਹਾਂ, ਅਨਲਿਮਟਿਡ ਆ। ਹਾਂ, ਜਿਹੜਾ ਰੇਟ ਹੈ, ਰੇਟ ਦੋ ਸਾਲ ਵਾਸਤੇ ਵੈਲਿਡ ਹੈ।
ਹਾਂਜੀ ਹਾਂਜੀ।
ਹੂੰ
ਚਲੋ ਰੇਟ ਦੀ ਵੀ ਜੇ ਆਪਾਂ ਗੱਲ ਕਰੀਏ ਤਾਂ ਮੰਨ ਲਓ ਵੀ ਦੋ ਸਾਲਾਂ 'ਚੋਂ ਰੇਟ ਵੀ ਬਹੁਤ ਅੱਪ ਹੋ ਜਾਣਾ, ਉਹ ਵੀ ਬੜੀ ਵੱਡੀ ਗੱਲ ਆ ਵੀ ਮੰਨ ਲਓ ਵੀ ਅੱਜ ਦਾ ਰੇਟ ਦੋ ਸਾਲਾਂ ਨੂੰ ਜਿਹੜਾ ਦੇਣਾ ਆਪਾਂ।
ਹੂੰ ਅਪ ਹੋ ਜਾਣਾ, ਉਹ ਵੀ ਵੱਡੀ। ਹੂੰ ਦੇਣਾ ਜੀ, ਬਿਲਕੁਲ।
ਅਤੇ ਦੂਜੀ ਗੱਲ ਹੈ ਵੀ ਜਿਹੜਾ ਲਾਈਵ ਦੇ ਵਿੱਚ ਤੁਸੀਂ ਮੰਨ ਲਓ ਵੀ ਸਲਿੱਪਾਂ ਜਿਹੜੀਆਂ ਜਿੰਨੇ ਵੀ ਸਾਡੇ ਵੀਰ ਭਰਾ ਕਿਸਾਨਾਂ ਨੇ ਪਾਈਆਂ ਸੀ, ਉਹਨਾਂ ਨੂੰ ਹਰੇਕ ਜਿਹੜਾ ਮੰਨ ਲਓ ਵੀ ਸਲਿੱਪ ਆ ਉਹਨੂੰ ਲਾਈਵ ਵਿਖਾ ਕੇ ਫਿਰ ਉਹਨੂੰ ਫੋਲਡ ਕਰਕੇ ਉੱਤੇ ਸਟੈਪਲੇਜਰ ਨਾਲ ਯਾਨੀ ਪਿੰਨ ਲਗਾ ਕੇ ਡੱਬੇ ਦੇ ਵਿੱਚ ਪਾਈਆਂ।
ਹੂੰ ਹਾਂ, ਇਕੱਲੇ ਇਕੱਲੇ ਵੀਰ ਦੀ। ਹੂੰ
ਉਹ ਯਾਨੀ ਵੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਆ, ਮਨ ਨੂੰ ਛੂਹ ਕੇ ਗਈ ਆ ਵੀ ਇੱਕ ਜਿਹੜਾ ਕੋਈ ਵੀ ਵੀਰ ਭਰਾ ਜਿਹੜਾ ਵੇਖਣ ਡਿਆ ਉਹਦੇ ਮਨ 'ਚ ਇਹ ਨਹੀਂ ਡਾਊਟ ਹੋਊਗਾ ਵੀ ਮੇਰੀ ਸਲਿੱਪ ਜਿਹੜੀ ਆ ਵੀ ਸ਼ਾਇਦ ਡੱਬੇ ਦੇ ਵਿੱਚ ਨਹੀਂ ਗਈ ਹੈ।
ਹੂੰ ਨਹੀਂ ਗਈ। ਹਾਂ।
ਵੀ ਉਹਨੂੰ ਪੂਰੀ ਤੁਸੀਂ ਮਨ ਨੂੰ ਤਸੱਲੀ ਅਗਲੇ ਦੇ ਵਿਸ਼ਵਾਸ ਬਣਾਇਆ ਵੀ ਵਾਕਿਆ ਆਪਾਂ ਜਿਹੜਾ ਡਰਾ ਵਾ ਪੂਰੀ ਇਮਾਨਦਾਰੀ ਨਾਲ, ਯਾਨੀ ਵੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੇਰਾਫੇਰੀ ਵਾਲਾ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ।
ਹੂੰ ਜੀ, ਕਿਉਂਕਿ ਮੈਂ ਸਾਡੀ ਵੀ ਕੋਸ਼ਿਸ਼ ਵੀਰੇ ਇਹੀ ਹੁੰਦੀ ਹੈਗੀ ਵੀ ਯਾਰ ਕਿਸੇ ਵੀ ਮਨ ਦੇ ਵਿੱਚ ਆਸ਼ੰਕਾ ਨਾ ਹੋਵੇ, ਠੀਕ ਹੈ, ਉਹਨੂੰ ਤਸੱਲੀ ਹੋਵੇ ਵੀ ਯਾਰ ਹਾਂ ਸਾਰਾ ਕੁਛ ਜੈਨੂਅਨ ਆ।
ਹਾਂਜੀ ਹਾਂਜੀ
ਤੇ ਬਾਕੀ ਕੀ ਚੀਜ਼ ਆ ਵੀਰੋ, ਜਿਹੜਾ ਆਪਣੀ ਕੋਸ਼ਿਸ਼ ਵੀ ਹੈ ਵੀ rotavator ਵੀ ਜਿਹੜਾ ਤੁਹਾਡੇ ਕੋਲੇ ਜਾ ਰਿਹਾ ਉਹਦੀ ਕੁਆਲਿਟੀ ਤੁਹਾਨੂੰ ਅਸੀਂ ਇੰਨੀ ਕੁ ਬਿਹਤਰ ਦਈਏ ਵੀ ਇਹਦੀ ਲਾਈਫ ਹੋਵੇ ਘੱਟੋ ਘੱਟ ਦਸ ਸਾਲ ਦੀ। ਜੇ ਤੁਸੀਂ ਵਧੀਆ ਆਪਦੀ ਖੇਤੀ ਕਰੋ, ਤੁਹਾਨੂੰ ਵਾਰ-ਵਾਰ ਦੁਬਾਰੇ rotavator 'ਤੇ ਪੈਸੇ ਨਾ ਲਾਉਣੇ ਪੈਣ, ਇਸ ਤਰ੍ਹਾਂ ਦੀ ਕੁਆਲਿਟੀ ਦੀ ਅਸੀਂ ਕੋਸ਼ਿਸ਼ ਕਰਦੇ ਆਂਗੇ।
ਬਿਲਕੁਲ।
ਸੋ ਬਾਕੀ ਤੁਹਾਡਾ ਭਰਾਵਾਂ ਦੇ ਪਿਆਰ ਦੇ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ, ਤੁਹਾਡੇ ਤੋਂ ਬਿਨਾਂ ਅਸੀਂ ਵੀ ਆਪਾਂ ਕਹਿ ਦਈਏ ਵੀ ਜ਼ੀਰੋ ਆਂਗੇ, ਹੈ ਨਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ।
ਹਾਂਜੀ ਹਾਂਜੀ
ਸੋ ਬਹੁਤ ਵਧੀਆ ਲੱਗਿਆ ਅੱਜ ਬਾਈ ਜੀ ਸਾਡੇ ਕੋਲੇ ਆਏ ਨੇ।
ਹਾਂਜੀ ਹਾਂਜੀ ਹਾਂਜੀ।
rotavator ਤਾਂ ਅਸੀਂ ਉੱਥੇ ਵੀ ਭੇਜ ਹੀ ਦਿੰਦੇ, ਪਰ ਇੱਕ ਇਹ ਹੁੰਦਾ ਵੀ ਜਦੋਂ ਆਪਾਂ ਮਿਲਦੇ ਹਾਂ।
ਪਰ ਜੋ ਇੱਥੇ ਮੇਲ ਪਿਆਰ ਯਾਨੀ ਇੱਕ ਦੂਜੇ ਨਾਲ ਮਿਲ ਕੇ ਨੇਚਰ, ਹੁਣ ਤੁਹਾਡਾ ਵੀਰ ਜੀ ਜਿਹੜਾ ਨੇਚਰ ਲੱਗਾ ਵਾ ਯਾਰ ਵੀ ਬਹੁਤ ਵਧੀਆ, ਮਨ ਨੂੰ ਖੁਸ਼ੀ ਹੋਈ ਹੈ ਵੀ ਵਾਕਈ ਜਿਹੜਾ ਮੋਸਟ welcome ਹੋਣਾ ਚਾਹੀਦਾ ਉਹ ਮੇਰਾ ਇੱਥੇ ਆਇਆ ਦਾ ਹੋਇਆ ਵਾ।
ਹਾਂ ਹਾਂ ਜੀ, ਧੰਨਵਾਦ। ਸਾਨੂੰ ਵੀ ਵਧੀਆ ਲੱਗਿਆ ਕਿਉਂਕਿ ਤੁਸੀਂ ਐਡੀ ਦੂਰੋਂ ਚੱਲ ਕੇ ਆਏ ਹੋ, ਤਾਂ ਜੇ ਅਸੀਂ ਵੀ ਨਾ ਟਾਈਮ ਕੱਢ ਪਾਏ ਤਾਂ ਫਿਰ ਉਹਦਾ ਫਾਇਦਾ ਕੋਈ ਨਹੀਂ ਗੱਲ ਦਾ, ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਸੋ ਬਹੁਤ ਧੰਨਵਾਦ ਬਾਈ, ਤੇ ਬਹੁਤ ਧੰਨਵਾਦ ਵੀਰੋ ਤੁਹਾਡਾ, ਤੁਸੀਂ ਸਾਰੇ ਜਾਣੇ ਸਾਡੇ ਨਾਲ ਜੁੜੇ ਹੋਏ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਫਤਿਹ ਜੀ।